ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਘਰ ਵਾਸਤੇ ਸੌਦਾ ਲਿਖ ਲਿਆ, ਜਿਹੜਾ 6 ਮਹੀਨੇ ਖਾਣਾ ਹੈ। ਤੇ ਸਵੇਰੇ ਲੈ ਕੇ ਆਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਾਪਾ।
ਤੇ ਲੈਣ ਦੇਣ ਸਾਰਾ ਨਿਬੜ ਗਿਆ ਲੋਕਾਂ ਦਾ, ਜਿਹਦਾ ਜਿਹਦਾ ਦੇਣਾ ਸੀ, ਵਾਢੀ ਵੂਢੀ ਦਾ, ਰੀਪਰ ਦਾ, ਤੂੜੀ ਵਾਲੇ ਦਾ, ਤੇ ਸਾਰੇ ਕੰਮ ਹੋ ਚੁੱਕੇ ਨੇ।
ਪਾਪਾ, ਓਟਸ ਲਿਆਇਆ ਜੀ।
ਤੇ ਹੁਣ ਇਕੱਲਾ ਰਹਿ ਗਿਆ ਸੌਦਾ ਲਿਆਉਣ ਵਾਲਾ ਘਰ ਵਾਲਾ।
ਉਹ ਤੁਹਾਨੂੰ ਕਹਿਣ ਤੇ
ਤੇ ਘਰ ਦੇ ਸੌਦਾ ਪੱਤਾ, ਇੱਕ ਵੋਸਿੰਗ ਮਸ਼ੀਨ ਲਿਆਉਣੀ ਹੈ। ਨਿੱਕੇ ਨਿੱਕੇ ਮੋਟੇ ਕਈ ਸਮਾਨ ਏ। 50-60 ਹਜ਼ਾਰ ਰੁਪਈਆ ਵਢਾਈ ਵਢੂਈ ਵਾਲਿਆਂ ਨੂੰ ਚਲਿਆ ਗਿਆ, ਕਣਕ ਦੀ ਵਾਢੀ ਵੂਢੀ ਵਾਲਿਆਂ ਨੂੰ, ਤੂੜੀ ਵਾਲਿਆਂ ਨੂੰ। 10-15 ਹਜ਼ਾਰ ਦਾ ਸੌਦਾ ਆ ਜਾਣਾ ਤੇ 10,000 ਦੀ ਮਸ਼ੀਨ ਆ ਕੱਪੜੇ ਧੋਣ ਵਾਲੀ। ਬਾਕੀ ਹੋਰ ਵੇਖਦੇ ਹਾਂ ਜੋ ਕੁਛ ਲੈਣਾ ਹੋਇਆ, ਮਾੜੀਆਂ ਮੋਟੀਆਂ ਚੀਜ਼ਾਂ ਲਿਆਉਣ ਵਾਲੀਆਂ ਨੇ, ਉਹ ਲੈ ਆਵਾਂਗੇ। ਗੱਡੀ ਦਾ ਅਜੇ ਏਸੀ ਬਣਵਾਉਣ ਵਾਲਾ ਹੈ, ਗੈਸ ਪੈਣ ਵਾਲੀ, ਉਹ ਪਵਾਈ ਨਹੀਂ। ਹੋਰ ਹੀ ਨਹੀਂ ਕੰਮ ਨਿਬੜਦੇ, ਕੰਮ ਬਹੁਤ ਨੇ ਨਿੱਕੇ ਮੋਟੇ ਜਿਹੇ ਕਰਨ ਵਾਲੇ, ਹੌਲੀ ਹੌਲੀ ਕਰ ਰਹੇ ਹਾਂ। ਤੋਂ ਪਹਿਲਾਂ ਗੈਸ ਗੈਸ ਜ਼ਰੂਰੀ ਪਹਿਲਾਂ ਭਰਾਉਣਾ, ਬਾਕੀ ਦੇ ਕੰਮ ਬਾਅਦ, ਸੌਦਾ ਪੱਤਾ ਫਿਰ ਲਿਆ ਜਾਏਗਾ। ਸ਼ਹਿਰ ਪਹੁੰਚ ਚੁੱਕੇ ਹਾਂ ਅਸੀਂ। ਲਿਓ ਜੀ, ਪੱਤਾ ਨਿਕਲ ਰਿਹਾ ਹੈ। ਕਾਫੀ ਹੋ ਜਾਣਾ ਚਿੱਠਾ ਲੰਮਾ।
ਕੇਦਾਰ ਨਹੀਂ, ਉੱਤਰਾਖੰਡ ਹੈ, ਮੈਨੂੰ ਇੰਨਾ ਪਤਾ।
ਕਿੰਨਾ ਹੋ ਗਿਆ? 10,000।
ਤੇ ਉਹ ਹਿੱਟ ਦਾ MRP ਬੋਲੋ ਕਿੰਨਾ ਹੈ? 225।
10,780। ਮੈਂ ਉਡੀਕਣ ਡਿਆ, ਮੈਂ ਆਏ ਨਹੀਂ ਬੰਦੇ।
ਚੱਕ ਬਈ। ਹੁਣ ਸੌਦਾ ਆ ਗਿਆ ਸਾਡਾ ਤੇ ਹੁਣ ਲੈਣੀ ਵੋਸਿੰਗ ਮਸ਼ੀਨ। ਹੈ ਬੰਦਾ ਕੋਈ ਜਾਣਕਾਰ? ਵਧੀਆ ਕਿਹੜੇ ਦਿੰਦੇ ਨੇ?
Washing machine?
ਹਾਂ।
ਵੋਸਿੰਗ ਮਸ਼ੀਨ ਆ ਵਿੱਕੀ ਦੇ ਕੋਲ, ਫੈਕਟਰੀ ਵਾਲੇ ਕੋਲ ਹੈਗੀ ਦੁਕਾਨ।
ਇੱਧਰ ਆ?
ਹਾਂ, ਉਹਦੇ ਗੋਲ ਚੱਕਰ ਜਿਹੇ 'ਚ।
ਅੱਛਾ ਅੱਛਾ।
ਬਾਕੀ ਜੇ ਹੋਰ ਵਧੀਆ ਚ ਲੈਣੀ ਹੈ, ਵਧੀਆ ਕੰਪਨੀ ਦੀ, ਆ ਇਲਾਹਾਬਾਦ ਬੈਂਕ ਦੇ ਨਾਲ ਹੀ ਦੁਕਾਨ ਪਰਲੀ ਸਾਈਡ ਆ, ਨਮਕੀਨ ਵੀ ਹੈ।
ਆਹੋ, ਇੱਧਰ ਹੈ ਨਾ ਹੈਗੀ ਇੱਕ।
ਹਾਂ।
LG ਦੀ ਲੈਣੀ ਹੈ।
ਆ ਬਸ ਬਸ ਬਸ, ਜੇ ਕੰਪਨੀ ਦੀ ਵਧੀਆ ਲੈਣੀ ਤੇ ਚੱਲੋ।
ਫਿਰ ਇੱਥੇ ਤਾਂ
ਇੱਕ ਥੈਲਾ ਰਹਿ ਗਿਆ, ਇੱਕ ਮਿੰਟ, ਤੁਹਾਡਾ ਥੈਲਾ ਤੇ ਦੋ ਝਾੜੂ।
ਚਲੋ। ਕਾਹਦਾ ਸੀ? ਅੱਛਾ, ਝਾੜੂ ਚੱਕ ਲਿਆ। ਲਓ ਜੀ। ਸਾਈਕਲ ਤੇ ਲਿਆਇਆ ਆਇਆ। ਤੂੰ ਨਹੀਂ ਸਕੂਟਰੀ ਚਲਾਉਣੀ ਆਉਂਦੀ ਤੈਨੂੰ?
ਹਾਂ, ਸਾਰਾ ਸੌਦਾ ਆ ਗਿਆ ਸੀ।
ਸਕੂਟਰੀ ਨਹੀਂ ਚਲਾਉਣੀ ਆਉਂਦੀ ਤੈਨੂੰ?
ਨਾ।
ਹੈਂ?
ਉਹ ਨਹੀਂ।
ਅੱਛਾ।
ਢੱਕਣ ਦੋ ਲੱਗੇ ਨੇ ਸਿਲੰਡਰ ਨੂੰ।
ਹੈਂ?
ਢੱਕਣ ਦੋ ਲਾਤੇ ਸਿਲੰਡਰ ਨੂੰ।
ਪਤਾ ਨਹੀਂ ਭਰਾਵਾ ਕਾਹਤੋਂ ਲਾਏ ਨੇ ਦੋ ਉਹਨਾਂ ਨੇ। ਇਹ ਉਹ ਦੂਜਾ ਖਰਾਬ ਹੋਣਾ ਹੈ, ਨਾਲ ਹੀ ਲੱਗਿਆ ਰਹੇ।
ਚੱਲ ਚੱਲ।
ਸਕ੍ਰੈਚ ਨਾ ਪਾ ਦੀ ਗੱਡੀ ਕਿਸੇ।
ਉੱਪਰ ਹੀ ਰੱਖ ਦਈਏ ਜੀ।
ਹੈਂ? ਹਾਂ, ਇੱਥੇ ਰੱਖ ਦੇ ਆ, ਇੱਥੇ ਹੀ ਸਾਈਡ ਤੇ ਥੱਲੇ। ਹਾਂ, ਇੱਥੇ। ਹਾਂ, ਬਸ ਠੀਕ ਹੈ, ਕਰ ਲੈਂਦੇ ਆ। ਲੱਗਿਆ ਜੀ ਵੋਸਿੰਗ ਮਸ਼ੀਨ, ਗੁਪਤਾ ਇਲੈਕਟ੍ਰੀਸ਼ਨ। ਸੌਦਾ ਵੀ ਲੈ ਲਿਆ, ਸਬਜ਼ੀ ਭਾਜੀ ਲੈ ਲਈ, ਇਹਦੇ ਹੁਣ ਰਹਿ ਗਈ ਮਸ਼ੀਨ ਲੈਣ ਵਾਲੀ। ਕਿਆ ਬਾਤ, ਕਿੰਨਾ ਕੁਝ ਲੱਗਾ ਹੀ ਹੈ। ਕੂਲਰ ਕਹਿੰਦਾ ਥੱਲੇ।
ਹਾਂ, ਨੀਚੇ।
8 ਲੀਟਰ ਵਾਲੀ।
ਹਾਂਜੀ।
LG ਦੀ।
LG ਦੀ ਨਹੀਂ ਹੈਗੀ ਜੀ।
LG ਦੀ ਨਹੀਂ ਹੈ?
ਦੂਜੇ ਕੰਪਨੀ ਤਾਂ ਕੋਈ ਵਧੀਆ ਨਹੀਂ ਹੈਗੀ।
LG ਵਾਲੇ। ਪਹਿਲਾਂ ਆਪਾਂ ਵੜ ਗਏ ਗਲਤ ਦੁਕਾਨ 'ਚ, ਲੈਣੀ LG ਦੀ ਵਾਸ਼ਿੰਗ ਮਸ਼ੀਨ ਤੇ ਅਸੀਂ ਤੁਰ ਕਿਤੇ ਹੋਰ ਗਏ ਆ। ਆਹ ਏ ਠੀਕ ਹੈ, ਇੱਥੋਂ ਲੈਂਦੇ ਆ। ਵਾਹ, ਇਹ ਨਹੀਂ LG ਦੀ ਹੈ।
ਡੂੰਘੀ ਘੱਟ ਨਹੀਂ।
ਲਾਲ ਆ ਜਿਹੜੀ ਇਹ LG ਦੀ ਇਹਦੇ।
ਕੰਪਨੀ ਪਤਾ ਨਹੀਂ ਕਿਹੜੀ ਹੈ ਤੇ ਉਹ ਕੰਮ ਸਾਰਾ ਬੇਕਾਰ ਜਿਹੇ ਹੋ ਗਏ, ਦੂਰ ਹੁੰਦਾ ਨਹੀਂ ਕੋਈ। ਹਾਂ।
ਇਹ ਬਟ ਕਿੰਨੇ ਲੀਟਰ ਵਾਲੀ ਹੈ?
8 ਕਿਲੋ ਦੀ ਇੱਕ ਬਲੈਕ ਕਲਰ ਦੀ
ਇਹ 9.5 ਲੀਟਰ ਦੀ ਹੈ।
8 ਕਿਲੋ ਦੀ ਐਵੇਂ ਦੀ ਪਈ ਹੈ।
ਐਵੇਂ ਪਈ।
ਹਾਂ ਜੀ।
ਇਹਦੇ ਪਾਣੀ ਪੂਣੀ ਦਾਗ ਮੈਂ ਬਾਥਰੂਮ 'ਚ ਹੀ ਰੱਖਣੀ ਹੈ।
ਹਾਂ, ਕਿੱਥੇ ਮਰਜ਼ੀ ਰੱਖੋ ਜੀ।
ਦਾਗ ਦੁਗ ਨਾ।
ਇਹ ਫਾਈਬਰ ਬਾਡੀ ਹੈ, ਆ ਦੇਖੋ।
ਬਾਡੀਆਂ ਦੂਜੀਆਂ।
ਪਲਾਸਟਿਕ ਨਹੀਂ ਹੈਗਾ ਜੀ, ਪਲਾਸਟਿਕ ਟੁੱਟ ਜਾਂਦਾ, ਇਹ ਫਾਈਬਰ ਦੇ ਵਿੱਚ ਹੈ।
ਇਹ ਕਿੰਨੇ ਦੀ ਹੈ?
ਇਹ ਜਿਹੜੀ ਹੈਗੀ ਹੈ, ਇਹ ਹੈਗੀ ਹੈ 17,000 ਰੁਪਏ ਦੀ।
ਨਹੀਂ, ਇਹ ਵੱਡੀ ਹੈ ਜਿਹੜੀ ਉਹ ਤੂੰ ਆਨਾ ਬਲੈਕ ਚ।
ਹੈ।
ਹੋਰ ਕਿਹੜੀ ਆਨਾ ਇਸ ਕਲਰ ਚ?
ਬਲੈਕ ਕਲਰ ਚ।
ਇਹ LG ਦਾ ਸਮਾਨ ਤੁਸੀਂ ਰੱਖਦੇ ਹੋ ਸਾਰੇ ਸਮਾਨ ਚ, ਹੈਂ?
ਹੈ।
ਤੁਹਾਡੇ ਕੋਲ ਹੀ LG ਹੈਂ?
ਸਾਰਾ ਕੰਪਨੀ ਦਾ ਸ਼ੋਰੂਮ ਹੈ।
ਵਿੰਡੋ ਏਸੀ ਕਿੰਨੇ ਦਾ LG ਦਾ?
ਹੈਂ?
ਮੈਂ ਲਈ ਬੈਲਟੈਕ ਦੀ, ਉਹ ਇੱਕ ਸਾਲ ਦੇ ਅੰਦਰ।
ਬੈਲਟੈਕ? ਉਹ ਕਿਹੜੀ ਕੰਪਨੀ ਹੈ ਜੀ? ਕੰਪਨੀ ਦੀ ਸਮਾਨ ਲੈਣਾ ਚਾਹੀਦਾ ਜੀ, ਪੈਸੇ ਇੱਕ ਵਾਰ ਲੱਗਦੇ ਨੇ, ਬਾਰ-ਬਾਰ ਨਹੀਂ ਲੱਗਦੇ।
ਮੇਰੀ ਮੈਰਿਜ ਦੀ, ਮੇਰੇ ਵਿਆਹ ਦੀ ਸੀ LG ਦੀ, ਉਹਦੇ 18 19 ਸਾਲ ਕੱਢ ਗਈ।
20 ਸਾਲ ਕਿਤੇ ਨਹੀਂ ਜਾਂਦੇ।
ਅੱਛਾ ਜੀ।
ਆਹ ਦੇਖੋ, ਨਾਲੇ ਡਬਲ ਫਿਲਟਰ ਹੈ, ਕਲਰ ਵੀ ਕਿੰਨਾ ਪਿਆਰਾ ਆ ਗਿਆ ਇਹਦੇ, ਖਰਾਬ ਨਹੀਂ ਹੁੰਦਾ। ਇਹ ਵਧੀਆ ਫਾਈਬਰ ਦੇ ਵਿੱਚ ਆਉਂਦੀ ਹੈ, ਦਾਣੇਦਾਰ ਫਾਈਬਰ ਆਉਂਦੀ ਹੈ ਇਹ ਜਿਹੜੀ ਹੈਗੀ ਇਹ 500, 14,500 ਦੀ ਪਊ।
ਇਹ ਕਿੰਨੇ ਦੀ ਹੈ? 14,500।
14,500। ਬਹੁਤ ਵਧੀਆ ਮਸ਼ੀਨ ਹੈ। ਕਿੰਨੇ ਮੈਂਬਰ ਕਿੰਨੇ ਹੈ ਜੀ?
ਸੱਤ।
ਸੱਤ ਮੈਂਬਰ ਨੇ, ਫਿਰ ਥੋੜੀ ਵੱਡੀ ਦੇਖ ਲਓ।
ਨਾ।
ਨਹੀਂ, ਬਹੁਤ।
ਆਰੀ ਸਾਡੇ ਕੋਲ ਆਇਆ ਨਹੀਂ ਸੀ, ਔਖਾ ਹੋ ਜਾਂਦਾ ਕੰਮ। ਕਿੰਨੇ ਦੀ ਹੈ? ਹੈਂ? ਲਈ ਹੈ ਕੁਹਾੜੀ, ਛੈਣੀ, ਆਰੀ। ਵਿੱਚ ਧਰ ਦੇ।
ਕਿੰਨੇ ਕਿੰਨੇ ਦੇ ਨੇ?
ਮਸ਼ੀਨ ਸਾਡੇ ਤੋਂ ਪਹਿਲਾਂ ਆ ਗਈ ਘਰ, ਹੈਂ? ਮੈਂ ਮਸ਼ੀਨ ਸਾਡੇ ਤੋਂ ਪਹਿਲਾਂ ਆ ਗਈ ਘਰ। क्या ਚੱਲ ਰਹਾ ਹੈ? ਇਹ ਕੱਢਣ ਡਿਆ। ਇੱਥੇ ਕਦੋਂ ਕੱਢਣਾ ਮੈਂ ਕੱਢਾਂ? ਆ ਹੈ ਜੂਸੀ ਹੈਂ?
ਡਸਟ ਫੈਨ ਲਾਣਾ।
ਉੱਥੇ ਨਹੀਂ ਲੱਗਦਾ?
ਨਾ।
ਕਾਤੋਂ?
ਪੂਰਾ ਨਹੀਂ ਹੈ।
ਉਹ ਛੋਟਾ ਹੈ, ਹੁਣ ਇਹ ਵੱਡਾ ਕੱਢਣ ਡਿਆ। ਅੱਛਾ ਜੀ, ਤੇ ਆਹ ਫੁਹਾਰਾ ਖੋਲ ਲੈਂਦੇ।
ਹੂੰ।
ਫੁਹਾਰਾ ਖੋਲ ਕੇ ਲਾ ਲੈਂਦੇ।
ਤੁਸੀਂ ਮਨਾ ਕੀਤਾ।
ਇਹ ਦਰੱਟ ਕੱਢਣਾ।
ਹੈਂ?
ਹਾਂ। ਸਾਡਾ ਡਸਟ ਪੈਨ ਦਾ ਮੋਕਾ ਰਹਿ ਗਿਆ ਜੀ ਛੋਟਾ। ਇੱਥੇ ਲਾ ਕੇ ਕੱਢਣ ਲੱਗੇ ਆ, ਇੱਥੇ ਲਾਵਾਂ ਡਸਟ ਪੈਨ। ਤੇ ਇੱਥੇ ਆਹ ਸਾਡਾ ਲੱਗਦਾ ਨਹੀਂ ਡਸਟ ਪੈਨ ਅਸੀਂ ਲਾ।
ਨਿਕਲੀ ਮੋਰੀ। ਲਓ ਜੀ, ਡਸਟ ਫੈਨ ਵਾਸਤੇ ਵੀ ਨਿਕਲ ਗਿਆ ਮੋਰਾ। ਤੇ ਹੋ ਗਿਆ ਬੰਦ ਤੇ ਮਸ਼ੀਨ ਹੋ ਗਈ ਇੱਧਰ ਫਿੱਟ। ਚਲ।